ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਵਿੱਚ ਜੀ। ਹਾਂਜੀ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਖਾਸ ਹੀ ਪਟਿਆਲਾ ਸ਼ਹਿਰ ਜੀ।
ਖੋਲ ਸਾਗਰ ਬੱਚੀ।
ਤੇ ਪਟਿਆਲੇ ਸ਼ਹਿਰ ਦੇ ਵਿੱਚ ਜੀ ਪ੍ਰੇਮ ਨਗਰ ਕਲੋਨੀ ਜੀ। ਪ੍ਰੇਮ ਨਗਰ ਕਲੋਨੀ ਦੇ ਵਿੱਚ ਬਾਈ ਦਾ ਫਾਰਮ ਆ ਜੀ, Balraj Dairy Farm. ਤੇ Balraj Dairy Farm ਦੇ ਵਿੱਚੋਂ ਜੀ ਆਪਾਂ ਤੁਹਾਨੂੰ ਜਰਸੀ ਦਿਖਾਉਣੀ ਹੈ ਜੀ, ਪੰਜਾਬ ਵਾਲੀ, ਬਹੁਤ ਚੰਗੀ ਜੀ, ਚੰਗੇ ਦੁੱਧ ਵਾਲੀ ਤੇ ਹਵਾਨੇ ਵਾਲੀਆਂ ਪੰਡਾਂ ਬੰਨੀ ਫਿਰਦੀ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਜੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ ਜੀ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ।
ਹਾਂਜੀ ਵੀਰ ਜੀ, ਦੂਜਾ ਸੂਆ ਸੂਈ ਹੈ ਜੀ ਵੱਛੀ। ਕੱਦ ਕਾਠ ਫੁੱਲ ਆ ਜੀ ਵੱਛੀ ਦਾ। 4 ਤੋਂ 5 ਦਿਨ ਸੂਈ ਨੂੰ ਟਾਈਮ ਹੋ ਗਿਆ ਜੀ ਤੇ 18-19 ਕਿਲੋ ਬੋਲਾ ਖੁੱਲ੍ਹਾ ਤਿਆਰ ਹੈ ਜੀ ਥੱਲੇ। ਤੇ ਵੀਡੀਓ ਬਣਾਉਣ ਦਾ ਟਾਈਮ ਸਵੇਰ 10 ਵੱਜ ਚੁੱਕੇ ਆ, ਉਸ ਸਮੇਂ ਲਈ ਵੀ ਜੱਜਮੈਂਟ ਕਰਿਆ, ਠੀਕ ਹੈ ਜੀ। ਆ ਦੇਖ ਸਕਦੇ ਹਾਂ ਜੀ। ਤੇ ਪਹਿਲੇ ਸੂਏ ਵੱਛੀ ਨੇ ਜੀ 17-18 ਕਿਲੋ ਨਾਰਮਲ ਚਵਾਇਆ ਜੀ, ਐਤਕੀ 25 ਲੀਟਰ ਦੁੱਧ ਖੁੱਲ੍ਹਾ ਚਵਾ ਜੂਗੀ ਜੀ ਵੱਛੀ। ਕੱਦ ਕਾਠ ਫੁੱਲ ਆ ਜੀ ਵੱਛੀ ਦਾ, ਦੇਖ ਸਕਦੇ ਹਾਂ ਜੀ। ਦੇਖ ਸਕਦੇ ਹਾਂ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ, ਪੂਰਾ ਨਿੱਗਰ ਤਗੜਾ ਹਵਾਨਾ ਤਿਆਰ ਕੀਤਾ ਹੋਇਆ ਜੀ ਵੈੜ ਨੇ। ਬੱਚਾ ਮਗਰ ਵੱਛੀ ਹੈ ਜੀ। ਹਾਂਜੀ, ਇਹ ਥਣਾਂ ਦਾ ਗੈਪ ਦੇਖ ਸਕਦੇ ਹਾਂ, ਚਾਰੇ ਥਣ ਪੀੜ੍ਹੀ ਦੇ ਪਾਵੇ ਵਾਂਗੂ ਪੂਰੇ ਨੁੱਕਰਾਂ ਲੱਗੇ ਹੋਏ ਆ। ਮਿਲਕ ਵੇਨ ਦੇਖ ਸਕਦੇ ਹਾਂ, ਚੰਗੀ ਸਟਰੋਂਗ ਆਉਂਦੀ ਹੈ। ਹਵਾਨੇ ਤੇ ਵੇਨ ਦੇਖ ਸਕਦੇ ਹਾਂ ਜੀ। ਆ ਬੈਕ ਸਾਈਡ ਤੋਂ ਦੇਖ ਸਕਦੇ ਹਾਂ ਜੀ ਹਵਾਨੇ ਦੀ ਕੁਆਲਿਟੀ, ਪੂਰਾ ਚੰਗਾ ਹੀ ਨਿੱਗਰ ਹਵਾਨਾ ਤਿਆਰ ਕੀਤਾ। ਦੂਜੀ ਸਾਈਡ ਤੋਂ ਦੇਖ ਸਕਦੇ ਹਾਂ ਜੀ। ਕੱਦ ਕਾਠ ਫੁੱਲ ਆ ਜੀ ਵੱਛੀ ਦਾ, ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਵੈੜ ਆ ਜੀ, ਜਰਸੀ ਪੰਜਾਬ ਵਾਲੀ। ਐਤਵਾਰ ਦੇਖ ਸਕਦੇ ਹਾਂ ਜੀ, ਸੋਹਣੇ ਥਣ ਲੱਗੇ ਹੋਏ, ਚਾਰੇ ਨਿਖਰਵੇਂ ਮੁੱਠੀ ਵਾਲੇ, ਪੂਰੇ ਗੈਪ ਤੇ ਥਣ ਲੱਗੇ। ਬੈਕ ਸਾਈਡ ਤੋਂ ਦੇਖ ਸਕਦੇ ਹਾਂ ਹਵਾਨੇ ਦੀ ਕੁਆਲਿਟੀ।
ਹਾਂਜੀ, ਗਾਂ ਦਾ ਪ੍ਰਾਈਜ਼ ਰੱਖਿਆ ਵੈੜ ਨੇ 48,000 ਰੁਪਏ ਜੀ। ਮੌਕੇ ਤੇ ਵੀਰ ਕਹਿੰਦਾ ਮਾਣ ਤਾਨ ਕਰ ਦਾਂਗੇ ਜੀ। ਜਿਹੜੇ ਵੀਰ ਨੂੰ ਪਸੰਦ ਆ ਜੂਗੀ ਜੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ ਜੀ, ਤੁਸੀਂ ਗੱਲਬਾਤ ਕਰ ਲਿਓ, ਠੀਕ ਹੈ ਜੀ। ਹਾਂਜੀ ਵੀਰ ਜੀ, ਅੱਜ ਦੀ ਵੀਡੀਓ 'ਚ ਇਹੀ ਇੱਕ ਬਾਈ ਜਰਸੀ ਵੈੜ ਵਿਕਾਊ ਸੀ ਜੀ। ਵੀਡੀਓ ਵੇਖ ਚੈਨਲ ਨੂੰ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਸਾਗਰ ਰੋਕ ਲਾ ਮੰਡੇ, ਰੋਕ ਲਈ ਉਰੇ।
ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ।